ਪਿਆਰ ਮਿਲੇ ਮਾਂ ਵਰਗਾ, ਨਵਾਂ ਪਿਆਰ ਮਿਲੇ ਮਾਂ ਵਰਗਾ, ਉਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਵਰਕਰ ਔਰ ਸਫਾਈ ਕਰਮਚਾਰੀ, ਇਹਨਾਂ ਨੂੰ ਇਹਦੇ ਵਿੱਚ ਸਹਿਯੋਗ ਦੇਣ ਆਏ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਬਾਕੀ ਜਿਸ ਤਰ੍ਹਾਂ ਇਹ ਸਰ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਉਪਰਾਲਾ ਜਿਹੜਾ ਵਾ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਕੀਤਾ ਜਾ ਰਿਹਾ, ਜਿਹੜੀ ਸਾਡੀ ਜਥੇਬੰਦੀ ਹੈ ਪੰਜਾਬ ਪੱਧਰ ਤੇ ਹੈ ਔਰ ਇਹਦੇ ਪ੍ਰਧਾਨ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਰਵਿੰਦਰ ਸਿੰਘ ਜੀ।
ਸਾਰੇ ਟੀਚਰਸ ਅਤੇ ਸਾਹਮਣੇ ਬੈਠੀਆਂ ਮੇਰੀਆਂ ਭੈਣਾਂ, ਮੈਂ ਆਪ ਜੀ ਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦਾ ਹਾਂ, ਜਿਨ੍ਹਾਂ ਨੇ ਇਸ ਨਾਚੀਜ਼ ਨੂੰ ਅੱਜ ਇੱਥੇ ਸੱਦਾ ਦਿੱਤਾ, ਕਿਉਂਕਿ ਇਹ ਮੈਂ ਇਹ ਨਹੀਂ ਕਹਾਂਗਾ ਵੀ ਤੁਸੀਂ ਕਿਹੜੇ ਸਕੂਲ ਦੇ ਦਾਖਲ ਕਰੋ ਜਾਂ ਨਾ ਕਰੋ, ਕਿਉਂਕਿ ਇੱਥੇ ਸਾਰੇ ਸਾਡੇ ਸਰਕਾਰੀ ਟੀਚਰ ਨੇ, ਪ੍ਰਿੰਸੀਪਲ ਸਾਹਿਬ ਨੇ, ਬੇਦੀ ਸਾਹਿਬ, ਤੇ ਮਾਈਂਡ ਨਾ ਕਰਨਾ ਸਰਕਾਰੀ ਸਕੂਲਾਂ ਵਾਲੇ ਤੇ ਪੰਜਾਬ ਸਰਕਾਰ ਜੋ ਫੈਸਲਾ ਕਰੇਗੀ ਜੋ ਐਜੂਕੇਸ਼ਨ ਡਿਪਾਰਟਮੈਂਟ।
ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਹਾਂ। ਮੇਰਾ ਇਸ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਇਸ ਕਰਕੇ ਲਿੰਕ ਹੈ ਕਿ ਮੇਰੀ ਵਾਈਫ ਹੀ ਸਿੱਖਿਆ ਦੇ ਵਿੱਚ ਹੀ ਟੀਚਰ ਨੇ। ਬੜੀ ਖੁਸ਼ੀ ਦੀ ਗੱਲ ਆ ਰੰਧਾਵਾ ਜੀ ਔਰ ਸਮੁੱਚੀ ਟੀਮ ਵਾਸਤੇ ਕਿ ਅਸੀਂ ਵੇਖ ਰਹੇ ਹਾਂ ਜਦੋਂ ਦਾ ਹੜ੍ਹ ਹਲੇ ਆਉਣਾ ਸੀ, ਆਇਆ ਤੇ ਬਾਅਦ ਦੀਆਂ ਗੱਲਾਂ, ਮੇਰਾ ਖਿਆਲ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਹੜ੍ਹ ਆਉਣਾ, ਤੇ ਤੁਸੀਂ ਆਪਣੇ ਜਿਹੜੇ ਕਮਰ ਕਸੇ ਸੀ ਨਾ, ਉਹ ਟਾਈਟ ਕਰ।
ਉਹਨਾਂ ਦਾ ਜਿਹੜਾ ਸਟਾਫ ਆ, ਜਿਨ੍ਹਾਂ ਤੋਂ ਬਿਨਾਂ ਮੈਨੂੰ ਲੱਗਦਾ ਵੀ ਸਕੂਲ ਜਿਹੜਾ ਨਾ ਉਹ ਚਲਾਉਣਾ ਔਖਾ ਹੋ ਜਾਂਦਾ, ਕਿਉਂਕਿ ਖਾਣਾ ਤਿਆਰ ਕਰਨਾ, ਬੱਚਿਆਂ ਨੂੰ ਦੇਣਾ, ਸਾਫ਼ ਸਫਾਈ ਦਾ ਕੰਮ ਜਿਹੜਾ।
ਨਹੀਂ ਹੋ ਸੇਵਾਦਾਰ ਤੇ ਖਾਣਾ ਬਣਾਉਣ ਵਾਲੇ ਜਿਹੜੇ ਨੇ, ਤੁਸੀਂ ਬੱਚਿਆਂ ਦਾ ਧਿਆਨ ਇੱਕ ਮਾਵਾਂ ਦੀ ਤਰ੍ਹਾਂ ਰੱਖਦੇ ਹੋ ਸਕੂਲਾਂ ਦੇ ਵਿੱਚ, ਤੇ ਜਿਹੜੇ ਸੀਨੀਅਰਸ ਤੁਹਾਡੇ ਸਟਾਫ ਦੇ ਬੰਦੇ ਹੁੰਦੇ ਨੇ, ਉਹਨਾਂ ਨੂੰ ਤੁਸੀਂ ਪੂਰਾ, ਮਤਲਬ ਕਿ ਮੈਂ ਸਮਝਦਾ ਇਹ ਹੈ ਕਿ ਭਾਵੇਂ ਤੁਹਾਡੀ ਦੇਖੋ ਵਿੱਦਿਆ ਦਾ ਪੱਧਰ ਥੋੜ੍ਹਾ ਹੈ, ਪਰ ਅਕਲ ਦਾ ਪੱਧਰ ਤੁਹਾਡਾ ਸਾਡੇ ਨਾਲੋਂ ਕਈ ਵਾਰੀ ਕਈ ਗੁਣਾ ਜ਼ਿਆਦਾ ਹੁੰਦਾ। ਮੈਂ ਸੀਨੀਅਰ ਹੋਣ ਕਰਕੇ ਕਿਸੇ ਸੰਸਥਾ ਦਾ ਤੇ ਤੁਹਾਡੇ ਨਾਲ 26 ਸਾਲ, ਇਹਦੇ ਵਿੱਚ ਸਾਡਾ ਕੋਈ ਨਹੀਂ। ਮੇਰੇ ਭਰਾ, ਮੇਰੀਆਂ ਭੈਣਾਂ ਤੇ ਮੇਰੇ ਆ ਸੱਜਣ ਜਿੰਨੇ ਵੀ ਸਟੇਜ ਤੇ ਬਿਰਾਜਮਾਨ ਨੇ, ਸਾਨੂੰ ਜਦੋਂ ਵੀ ਕਹਿਣ, ਮੈਂ ਇੱਕ ਸੇਵਾਦਾਰ ਦੀ ਤਰ੍ਹਾਂ ਹਮੇਸ਼ਾ ਇਹਨਾਂ ਦੇ ਕੋਲ ਹੈ। ਇਹਨਾਂ ਦਾ ਵੀਰ ਹੈ ਛੋਟਾ, ਕਿਸੇ ਦਾ ਵੱਡਾ, ਜਦੋਂ ਮੈਨੂੰ ਕਹਿਣ ਮੇਰੀ ਸੰਸਥਾ ਇਹਨਾਂ ਦੀ ਸੇਵਾ 'ਚ ਹਾਜ਼ਰ ਹੈ। ਪਰ ਰੰਧਾਵਾ ਸਾਹਿਬ, ਜਦੋਂ ਵੀ ਕਿਤੇ ਇੱਦਾਂ ਦਾ ਪ੍ਰੋਗਰਾਮ ਹੋਏ, ਮੇਰੇ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਵੀਰਾਂ ਨੇ ਦੇਖੋ ਇਹ ਸਾਰਾ ਤੁਹਾਨੂੰ ਜਿੰਨੀ ਵੀ ਸੇਵਾ ਪ੍ਰਦਾਨ ਕਰਨੀ ਹੈ, ਅੱਜ ਬੜਾ ਵੱਡਾ ਉਪਰਾਲਾ ਵਾ ਇਹ। ਇਹ ਦੇਖੋ ਟੀਚਰ ਮੈਨੂੰ ਅੱਜ ਮਹਿਸੂਸ
ਸ਼ਲਾਘਾਯੋਗ ਹੈ। ਮੈਂ ਤੇ ਕਿਤੇ ਜਾਣਾ ਸੀ ਤੇ ਮੈਨੂੰ ਸਵੇਰੇ ਕਾਲ ਆਈ ਕੁਲਵਿੰਦਰ ਸਰ ਦੀ, ਕਹਿੰਦੇ ਵੀ ਸਰ ਇਦਾਂ ਦਾ ਪ੍ਰੋਗਰਾਮ ਆ। ਆਪਾਂ ਕੋਈ ਨਹੀਂ ਸਰ, ਆਪਾਂ ਪ੍ਰੋਗਰਾਮ ਮਿਸ ਕਰਕੇ ਵੀ ਹਾਜ਼ਰ ਹੋ ਜਾਂਦੇ ਹਾਂ। ਸਾਨੂੰ ਜਦੋਂ ਵੀ
ਅੱਜ ਸਾਡੀ ਸੰਸਥਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਡੇਰਾ ਬਾਬਾ ਨਾਨਕ ਲੜਕਿਆਂ ਵਿਖੇ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਅਧਿਆਪਕ ਸਾਥੀਆਂ ਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਪਲਵਿੰਦਰ ਸਿੰਘ ਰੰਧਾਵਾ ਜੀ ਦੀ ਰਹਿਨੁਮਾਈ ਹੇਠ ਸਕੂਲਾਂ ਦੇ ਵਿੱਚ ਕੰਮ ਕਰਦੇ ਸੇਵਾਦਾਰਾਂ ਤੇ ਮਿਡ ਡੇ ਮੀਲ ਵਰਕਰਸ ਨੂੰ ਕੁਝ ਸਮੱਗਰੀ ਪ੍ਰਦਾਨ ਕੀਤੀ ਗਈ, ਜਿਨ੍ਹਾਂ ਵਿੱਚ ਕੰਬਲ, ਲੋਈਆਂ ਵਗੈਰਾ ਇਹ ਸੰਸਥਾ ਵੱਲੋਂ ਪ੍ਰਦਾਨ ਕੀਤੀਆਂ ਗਈਆਂ, ਕਿਉਂਕਿ ਇਹ ਇੱਕ ਐਸੇ ਸੇਵਾਦਾਰ ਤੇ ਇੱਕ ਐਸਾ ਸਮੂਹ ਹੈ ਸਾਡੇ ਸਕੂਲਾਂ ਵਿੱਚ ਜਿਹੜੇ ਹਮੇਸ਼ਾ ਹੀ ਸੇਵਾ ਵਾਸਤੇ ਅਧਿਆਪਕਾਂ ਦੀ ਵੀ ਤੇ ਪ੍ਰਸ਼ਾਸਨ ਦੀ ਵੀ ਤਤਪਰ ਰਹਿੰਦੇ ਹਨ ਤੇ ਐਮਰਜੈਂਸੀ ਵੇਲੇ ਇਹ ਬੜੀ ਮੁੱਖ ਭੂਮਿਕਾ ਨਿਭਾਉਂਦੇ ਹਨ ਤੇ ਹੜ੍ਹਾਂ ਦੀ ਸਥਿਤੀ ਵਿੱਚ ਵੀ ਇਹਨਾਂ ਨੇ ਕਾਫੀ ਸੁਹਿਰਦ ਯੋਗਦਾਨ ਦਿੱਤਾ ਸਾਰੀ ਬਲਾਕ ਨੂੰ ਡੇਰਾ ਬਾਬਾ ਨਾਨਕ ਵਿਖੇ, ਤੇ ਸਾਰੇ ਜਿਹੜੇ ਹੜ੍ਹ ਪੀੜਤ ਪਿੰਡ ਸਨ, ਉਹਨਾਂ ਵਿੱਚ ਵੀ ਇਹਨਾਂ ਨੇ ਦਿਨ ਰਾਤ ਸੇਵਾ ਕੀਤੀ। ਇਹਨਾਂ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਇਹ ਬੜਾ ਵੱਡਾ ਉਪਰਾਲਾ ਵਾ ਅਧਿਆਪਕ ਸਾਥੀਆਂ ਵੱਲੋਂ ਔਰ ਸਪੈਸ਼ਲੀ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਕਿ ਉਹਨਾਂ ਨੇ ਇਸ ਸੇਵਾ ਦੇ ਜਿਹੜਾ ਯੋਗਦਾਨ ਹੈ ਦਿੱਤਾ ਇਹਨਾਂ ਵਾਸਤੇ, ਤੇ ਉਹ ਸਾਰੇ ਬੜੇ ਇਸ ਪ੍ਰਤੀ ਜਿਹੜੇ ਨੇ ਸੁਹਿਰਦ ਤੇ ਧੰਨਵਾਦ ਨੇ ਡੈਮੋਕ੍ਰੈਟਿਕ ਟੀਚਰ ਫਰੰਟ ਨੂੰ। ਤੇ ਸਾਡਾ ਵੀ ਤਹਿ ਦਿਲੋਂ ਸ਼ੁਕਰ ਹੈ ਇਸ ਡੈਮੋਕ੍ਰੈਟਿਕ ਟੀਚਰ ਫਰੰਟ ਨੂੰ, ਜਿਨ੍ਹਾਂ ਨੇ ਅਜਿਹੀ ਸਥਿਤੀ ਵਿੱਚ ਸਾਡੇ ਸਕੂਲ ਵਿਖੇ ਇਹਨਾਂ ਸਾਰੇ ਇੱਕ ਚੈਰੀਟੇਬਲ ਕੰਮ ਦਾ ਜਿਹੜਾ ਵਾ ਸ਼੍ਰੇਅ ਕੀਤਾ ਵਾ ਸ਼ੁਰੂ। ਤੇ ਮੇਰਾ ਖਿਆਲ ਹੈ ਕਿ ਅਸੀਂ ਇਦਾਂ ਹੀ ਇਹਨਾਂ ਦੀਆਂ ਸੇਵਾਵਾਂ ਲੈਂਦੇ ਰਹਾਂਗੇ ਤੇ ਇਹ ਸਾਨੂੰ ਆਪਣੀਆਂ ਸੇਵਾਵਾਂ ਦਿੰਦੇ ਰਹਿਣਗੇ। ਮੇਰੀ ਸੰਸਥਾ ਤਹਿ ਦਿਲੋਂ ਡੈਮੋਕ੍ਰੈਟਿਕ ਟੀਚਰ ਫਰੰਟ ਨੂੰ ਸ਼ੁਕਰਗੁਜ਼ਾਰ ਹੈ ਜੀ ਇਸ ਕੰਮ ਲਈ।
ਤੇ ਅੱਜ ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਜਿਹੜਾ ਅਸੀਂ ਸਮੁੱਚੀ ਟੀਮ ਨੇ ਇੱਕ ਫੈਸਲਾ ਲਿਆ ਸੀ, ਜਦੋਂ ਹੜ੍ਹਾਂ ਦੀ ਸਥਿਤੀ ਬਣੀ ਤੇ ਉਸ ਹੜ੍ਹਾਂ ਦੀ ਸਥਿਤੀ ਦੌਰਾਨ ਵੱਖ-ਵੱਖ ਅਧਿਆਪਕਾਂ ਤੱਕ ਅਪਰੋਚ ਕਰਕੇ ਰਾਸ਼ੀ ਇਕੱਤਰ ਕੀਤੀ ਗਈ ਤੇ ਉਹਦੇ ਤਹਿਤ ਸਕੂਲਾਂ ਨੂੰ ਜਿਹੜੀਆਂ ਸੀ ਵਰਦੀਆਂ ਦਿੱਤੀਆਂ ਗਈਆਂ, ਬੈਗ ਦਿੱਤੇ ਗਏ। ਔਰ ਅੱਜ ਉਸੇ ਲੜੀ ਤਹਿਤ ਹੀ ਜਿਹੜਾ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਦੇ ਜਿਹੜਾ ਆਡੀਟੋਰੀਅਮ ਹਾਲ ਹੈ, ਉਹਦੇ ਵਿੱਚ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਖਾਣਾ ਬਣਾਉਂਦੀਆਂ ਨੇ ਸਰਕਾਰੀ ਸਕੂਲਾਂ ਦੇ ਵਿੱਚ, ਮਿਡ ਡੇ ਮੀਲ ਵਰਕਰ, ਉਹਨਾਂ ਨੂੰ ਇਕੱਤਰ ਕਰਕੇ ਤੇ ਨਾਲ ਜਿਹੜੇ ਸੇਵਾਦਾਰ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਨਿਸ਼ਕਾਮ ਸੇਵਾ ਕੀਤੀ, ਡਿਊਟੀ ਤੋਂ ਉੱਪਰ ਉੱਠ ਕੇ ਸੇਵਾ ਕੀਤੀ, ਦਿਨ ਰਾਤ ਸੇਵਾ ਕੀਤੀ, ਉਹਨਾਂ ਨੂੰ ਜਿਹੜਾ ਸੀ ਅਸੀਂ ਇੱਕ ਸਨਮਾਨ ਕੀਤਾ ਹੈ ਸਾਡੀ ਜਥੇਬੰਦੀ ਨੇ। ਸੋ ਸਾਡੀਆਂ ਮਾਤਾਵਾਂ ਭੈਣਾਂ ਆਈਆਂ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਭਰਾ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਉਹਦੇ ਨਾਲ ਦੇ ਨਾਲ ਹੀ ਸਾਡੇ ਜਥੇਬੰਦੀ ਜਿਹੜੀ ਹੈ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਹਮੇਸ਼ਾ ਹੀ ਅਧਿਆਪਕਾਂ ਦੀਆਂ ਮੰਗਾਂ ਪ੍ਰਤੀ, ਮਿਡ ਡੇ ਮੀਲ ਜਿਹੜੀਆਂ ਭੈਣਾਂ ਨੇ ਉਹਨਾਂ ਦੀਆਂ ਮੰਗਾਂ ਪ੍ਰਤੀ ਔਰ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੀਆਂ ਮੰਗਾਂ ਪ੍ਰਤੀ ਜਿਹੜੀ ਲੜਦੀ ਰਹਿੰਦੀ ਹੈ। ਔਰ ਅਸੀਂ ਸਾਡੇ ਜਿਹੜੇ ਵੋਟਾਂ ਦੌਰਾਨ ਸ਼ਹੀਦ ਹੋਏ ਕਵਾਂਗੇ, ਜਿਹੜੇ ਜਸਕਰਨ ਤੇ ਭੈਣ ਸਾਡੀ ਕਮਲਜੀਤ ਕੌਰ, ਜਿਹੜੇ ਡਿਊਟੀ ਦੌਰਾਨ ਜਿਹੜੇ ਸੀ ਉਹਨਾਂ ਦੀ ਮੌਤ ਹੁੰਦੀ ਹੈ, ਤੇ ਉਹਦੇ ਮੁਆਵਜ਼ੇ ਵਾਸਤੇ ਬਹੁਤ ਵੱਡੀ ਅਸੀਂ ਲੜਾਈ ਲੜ ਰਹੇ ਹਾਂ। ਔਰ ਇਹ ਚਾਹਾਂਗੇ ਕਿ ਇਦਾਂ ਹੀ ਸਾਡੀ ਜਿਹੜੀ ਜਥੇਬੰਦੀ ਚੜ੍ਹਦੀ ਕਲਾ ਦੇ ਵਿੱਚ ਰਹੇ, ਜਿੱਥੇ ਜਿੱਥੇ ਲੋੜ ਪੈਂਦੀ ਹੈ ਉੱਥੇ ਉੱਥੇ ਜਾ ਕੇ ਉਹ ਖਲੋਂਦੀ ਹੈ ਤੇ ਸਦਾ ਇਦਾਂ ਹੀ ਖਲੋਂਦੀ ਰਹੇ। ਮੈਂ ਅੰਤ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਸ਼੍ਰੀ ਦਿਗਵਿਜੇਪਾਲ ਸ਼ਰਮਾ ਜੀ, ਸੂਬਾ ਸਕੱਤਰ ਰੇਸ਼ਮ ਸਿੰਘ ਜੀ ਖੇਮੂਆਣਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਦਾ ਇਹ ਉਪਰਾਲਾ ਬੜਾ ਹੀ ਸ਼ਲਾਘਾਯੋਗ ਹੈ। ਤੇ ਮੇਰੇ ਨਾਲ ਖੜੀ ਹੋਈ ਸਾਰੀ ਹੀ ਸਮੁੱਚੀ ਜ਼ਿਲ੍ਹਾ ਟੀਮ ਔਰ ਜਿਹੜੇ ਸਾਡੇ ਸਮਾਜ ਸੇਵੀ ਨਾਲ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਦਾਂ ਹੀ ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।